ਆਪਣੇ ਜਵਾਕ ਬਚਾਉਣਾ ਤੇ ਤੁਹਾਨੂੰ ਇਕੱਠੇ ਹੋਣਾ ਪੈਣਾ। ਇਹ ਲੜਾਈ ਲੜਨੀ ਪੈਣੀ ਹੈ। ਜੇ ਤੁਹਾਨੂੰ ਇਹ ਲੱਗਦਾ ਵੀ ਗੁਆਂਢੀਆਂ ਦਾ ਮਰ ਗਿਆ, ਅਸੀਂ ਕੀ ਲੈਣਾ ਹੈ, ਉਹ ਪਿੰਡ ਚੋਂ ਫਲਾਣੇ ਦਾ ਪੀਂਦਾ, ਅਸੀਂ ਕੀ ਲੈਣਾ ਹੈ, ਆਪਾਂ ਦੁਸ਼ਮਣੀ ਕਿਉਂ ਮੁੱਲ ਲੈਣੀ ਹੈ, ਫਿਰ ਇਹ ਅੱਗ ਤਾਂ ਤੁਹਾਡੇ ਘਰੇ ਵੀ ਆਉਣੀ ਹੈ। ਇਹ ਅੱਗ ਦਾ ਸੇਕ ਹਰ ਘਰੇ ਆਉਣਾ ਹੈ, ਕਿਉਂਕਿ ਪੰਜਵੀਂ ਪੰਜਵੀਂ, ਸੱਤਵੀਂ ਸੱਤਵੀਂ, 10ਵੀਂ 10ਵੀਂ ਪੜ੍ਹਦੇ ਜਵਾਕ ਸਿਗਨੇਚਰ ਦੇ ਕੈਪਸੂਲ, ਸਟਿੰਗ, ਸਟਿੰਗ ਪੀਂਦੇ ਹੋ ਤੁਸੀਂ ਪੁੱਤ? ਸਟਿੰਗ ਸ਼ੀਸ਼ੀ, ਸਟਿੰਗ ਪੀਂਦੇ ਹੋ? ਜਿਹੜੀ ਸਟਿੰਗ ਆ, ਲਾਲ ਜਿਹੀ ਸ਼ੀਸ਼ੀ ਹੈ, ਇਹ ਚਿੱਟੇ ਦੀ ਸ਼ੁਰੂਆਤ ਹੈ। ਉਹ 'ਚ ਵੀ ਅਲਕੋਹਲ ਤੇ ਕੈਮੀਕਲ। ਉੱਥੋਂ ਹੌਲੀ ਹੌਲੀ ਆਮ ਹੀ ਦੁਕਾਨਾਂ ਤੋਂ ਮਿਲਦੀ ਹੈ। ਇਸ ਕਰਕੇ ਇਹ ਵਰਤਾਰੇ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਜੇ ਚਾਹੁੰਦੇ ਆ ਕਿ ਸਾਡੇ ਜਵਾਕ ਬਚੇ ਰਹਿਣ, ਇਕੱਠੇ ਹੋ ਜਾਓ। ਦੂਜਾ, ਸਾਡੇ ਵਾਲੇ ਚਿੱਟੇ ਨਾਲ ਮਰੀ ਜਾਂਦੇ ਆ ਜਾਂ ਬਾਹਰ ਨੂੰ ਭੱਜੀ ਜਾਂਦੇ ਆ ਤੇ ਭਈਏ ਕਾਬਜ਼ ਹੋਈ ਜਾਂਦੇ ਆ। ਪਿੱਛੇ ਮੈਂ ਮੁਹਿੰਮ ਚਲਾਈ ਸੀ, ਭਈਏ ਭਜਾਓ ਪੰਜਾਬ ਬਚਾਓ। ਸਾਡੇ ਵਾਲੇ ਜਿਹੜੇ ਮਗਰ ਆਲੇ ਦੁਆਲੇ ਹੋ ਗਏ, ਭਈਏ ਭੱਜ ਗਏ, ਕੰਮ ਕੌਣ ਕਰੂ? ਕਰੋਨੇ ਵੇਲੇ ਸਾਰੇ ਭਈਏ ਭੱਜ ਗਏ, ਇੱਕ ਭਈਆ ਪੰਜਾਬ ਨਹੀਂ ਰਿਹਾ। ਕੀ ਪੰਜਾਬ 'ਚ ਕੰਮ ਹੋਣੋਂ ਰਹਿ ਗਿਆ? ਕੀ ਲੋਕਾਂ ਦਾ ਝੋਨਾ ਨਹੀਂ ਲੱਗਿਆ? 300 ਕਰੋੜ ਰੁਪਇਆ ਪੰਜਾਬ ਦਾ ਪੰਜਾਬ ਦੇ ਲੋਕਾਂ ਕੋਲ ਹੀ ਰਹਿ ਗਿਆ। ਤੇ ਭਈਏ ਸਾਡੀਆਂ ਇੱਜ਼ਤਾਂ ਨੂੰ ਪੈਣ ਲੱਗ ਗਏ ਬਾਈ। ਕੈਲੇ ਬਾਂਦਰ ਪਿੰਡ ਆ, ਮੈਨੂੰ ਪਿੰਡ ਦੇ ਨੌਜਵਾਨ ਮੁੰਡਿਆਂ ਨੇ ਸੱਦ ਲਿਆ ਕਿ ਬਈ ਸਾਡੇ ਪਿੰਡ 400 ਭਈਆ ਬੈਠਾ। ਮੈਂ ਵਗ ਗਿਆ ਉੱਥੇ, ਸਰਪੰਚ ਆ ਸਾਬਕਾ, ਉਹ ਆਪਦੇ ਘਰੇ ਭਈਏ ਰੱਖੀ ਬੈਠਾ ਬੈਠੀ। ਮੈਨੂੰ ਪੁੱਛਿਆ, ਮੈਂ ਕਿਹਾ ਬਾਈ ਤੂੰ ਕਿਉਂ ਰੱਖਿਆ? ਕਹਿੰਦਾ 30,000 ਰੁਪਇਆ ਕਿਰਾਇਆ ਆਉਂਦਾ। ਮੈਂ ਕਿਹਾ ਤੇਰੇ ਕੋਲ ਜ਼ਮੀਨ ਕਿੰਨੀ ਹੈ? ਕਹਿੰਦਾ 50 ਕਿੱਲੇ। ਕਹਿੰਦਾ ਕੋਠੀ ਵੀ ਮੇਰੀ ਹੈਗੀ, ਇੱਕ ਬਠਿੰਡੇ ਵੀ ਹੈ, ਇੱਕ ਚੰਡੀਗੜ੍ਹ ਵੀ ਹੈ। ਮੈਂ 30,000 ਰੁਪਇਆ ਕਿੰਨਾ? ਕਹਿੰਦਾ 50 ਕਿੱਲਿਆਂ ਦੇ ਸਬਰ ਨਹੀਂ ਹੈਗਾ, ਕੋਠੀਆਂ ਦਾ ਸਬਰ ਨਹੀਂ ਹੈਗਾ, 30,000 ਰੁਪਇਆ ਫਿਰ ਕਿੰਨਾ ਕੱਢਣਾ? ਇਹਦਾ ਕਿੱਡੇ ਕੁ ਮਹਿਲ ਖੜ੍ਹੇ ਕਰ ਲਏਗਾ? ਭਈਆਂ ਨੂੰ ਸਾਡੇ ਲੋਕ ਰੱਖਦੇ ਤਾਂ ਆਪਣੇ ਘਰਾਂ ਲੈ ਕੇ, ਕਿਰਾਏ ਤੇ ਅਸੀਂ ਬਹਾਉਂਦੇ ਆ, ਜਗ੍ਹਾ ਅਸੀਂ ਦਿੰਦੇ ਆ। ਅਸੀਂ ਮਨੁੱਖਤਾ ਦੇ ਖਿਲਾਫ ਨਹੀਂ ਹਾਂ। ਮੈਂ ਰਾਮੇ ਰਿਫਾਈਨਰੀ ਚ ਗਿਆ, ਨਾਲ ਨਾਲ ਪਿੰਡ ਆ ਜੱਜਲ, ਗਿਆਨਾ, ਫੁੱਲੋ, ਰਾਮਸਰਾ। ਪਿੰਡਾਂ ਦੇ ਲੋਕਾਂ ਨੂੰ ਕੈਂਸਰ, ਕਾਲਾ ਪੀਲੀਆ, ਟੀਬੀ, ਚਮੜੀ ਦੇ ਰੋਗ ਹੋ ਗਏ। ਉਹ ਸਾਰਾ ਜਿੰਨਾ ਜ਼ਹਿਰ ਆ ਤੇ ਕੈਮੀਕਲ ਆ ਫੈਕਟਰੀ ਦਾ, ਧਰਤੀ ਹੇਠਾਂ ਪਾਈ ਜਾਂਦੇ ਆ। ਨੌਕਰੀ ਤੇ ਕੌਣ ਬੈਠੇ ਆ? ਸਾਰਾ ਯੂਪੀ, ਬਿਹਾਰ, ਬੰਗਾਲ। ਰਾਮੇ ਦੇ ਜਿਹੜੇ ਲੱਗਦੇ ਜਾ ਕੇ ਮੈਂ ਪੰਜਾਬ 'ਚ ਫਿਰਦਾ, ਬਿਹਾਰ 'ਚ ਫਿਰਦੇ ਹੁੰਦੇ।
ਭਈਏ, ਇੱਕ ਭਈਏ ਨੂੰ ਛੇੜ ਕੇ ਦੇਖ ਲਓ, ਭਰਿੰਡਾਂ ਇਕੱਠੇ ਹੋ ਜਾਂਦੇ ਆ ਨਾਲ ਦੀ ਨਾਲ। ਸਾਡੇ ਲੋਕਾਂ ਨੂੰ ਛਿੱਤਰ ਮਾਰਦੇ ਨੇ, ਅਸੀਂ ਤਮਾਸ਼ਾ ਦੇਖਦੇ ਨੇ। ਮੈਂ ਪਿੰਡੋਂ ਰਾਮਪੁਰੇ ਪਿੰਡ ਨੂੰ ਜਾਵਾਂ, ਦਾਣਾ ਮੰਡੀ ਕੋਲੇ, ਰਾਮਪੁਰੇ ਬਾਹਰ ਦਾਣਾ ਮੰਡੀ ਕੋਲੇ ਸੜਕ ਤੇ, ਰਾਤ ਦਾ ਟਾਈਮ 9-10 ਦਾ, 15-20 ਭਈਏ, ਇੱਕ ਮੁੰਡਾ ਬਲੈਰੋ ਪਿਕਅਪ ਗੱਡੀ ਉਹਨੂੰ ਘੇਰੀ ਖੜੇ। ਮੈਂ ਨਾਲ ਨੂੰ ਕਹਿੰਦਾ, ਗੱਡੀ ਰੋਕੀ ਆ। ਮੈਂ ਉੱਤਰ ਕੇ ਕਹਿੰਦਾ, ਕੀ ਗੱਲ ਆ, ਕਿਉਂ ਘੇਰਿਆ? ਇਹਨੇ ਕਹਿੰਦਾ ਸਾਡੀ ਗੱਡੀ ਰੇਹੜੀ ਤੋੜਤੀ, ਰੇਹੜੀ ਸੀ ਫਲਾਂ ਦੀ। ਮੈਂ ਦੇਖਿਆ ਕੀ ਹੋਇਆ, ਉਹ ਮਾੜਾ ਚੱਕਾ ਡੂੰਘਾ ਹੋਇਆ, 4000 ਰੁਪਇਆ ਮੰਗੀ ਜਾਣ। ਮੈਂ ਕਿਹਾ 100 ਰੁਪਏ ਦਾ ਕੰਮ ਆ, 100 ਰੁਪਏ ਜਾਓ। ਉਹ ਵੀ ਤੁਰ ਤੇ ਉਹ ਵੀ ਮੁੰਡਾ ਤੁਰ ਗਿਆ, ਸਾਹਮਣੇ ਠੇਕਾ, ਆਪਣੇ 20 ਬੰਦੇ ਆ ਕੱਚਾ ਜਿਹਾ ਉੱਤੇ ਤਮਾਸ਼ਾ ਦੇਖੀ ਜਾ। ਸਾਡੇ ਲੋਕ ਆਪਣੇ ਬੰਦਿਆਂ ਦੇ ਛਿੱਤਰ ਪੈਂਦੇ ਹੋਣ, ਤਮਾਸ਼ਾ ਦੇਖਦੇ। ਇਸੇ ਕਰਕੇ ਸਾਡੇ ਹਾਲਾਤ ਆ। ਆਜ਼ਾਦ ਦੇ ਜਲੰਧਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਕਪੂਰਥਲਾ ਪਿੰਡਾਂ ਦੇ ਸਰਪੰਚ ਭਈਏ ਬਣ ਗਏ। ਲੁਧਿਆਣੇ ਦੇ ਵਿੱਚ ਪੰਜਾਬੀ ਬੰਦਾ ਭਈਆਂ ਦੇ ਬਰਾਬਰ ਨਹੀਂ ਲਾ ਸਕਦਾ। ਮੇਰੇ ਚਾਚੇ ਦਾ ਪੁੱਤ ਢਿੱਲਾ, ਮੈਂ ਡੀਐਮਸੀ ਨੂੰ ਦਵਾਈ ਦਵਾਉਣ ਵਾਸਤੇ, ਡੀਐਮਸੀ ਦੇ ਸਾਹਮਣੇ ਨਾ ਬਿਲਕੁਲ ਜਦੋਂ ਆਪਾਂ ਨਿਕਲਦੇ ਆ, ਇੱਕ ਰੇਹੜੀ ਆ ਉੱਥੇ ਜੂਸ ਦੀ। ਮੈਂ ਨਾਲ ਦੇ ਮੁੰਡੇ ਨੂੰ ਕਿਹਾ, ਮੈਂ ਰੇਹੜੀ ਤੋਂ ਜੂਸ ਪੀਣੇ। ਅਸੀਂ ਰੇਹੜੀ ਕੋਲੇ ਗਏ। ਮੇਰੀ ਆਦਤ ਹੈ, ਮੈਂ ਸਮਾਨ ਜਾਂ ਕੋਈ ਚੀਜ਼ ਲੈਣੀ ਆ, ਮੈਂ ਉੱਥੋਂ ਲੈਣੀ ਸੀ, ਆਪਣੇ ਪੰਜਾਬੀ ਬੰਦੇ ਦੀ ਕੋਈ ਦੁਕਾਨ ਹੈ ਜਾਂ ਪੰਜਾਬੀ ਬੰਦਾ। ਮੈਂ ਉਹਨੂੰ ਕਿਹਾ ਨਾਲ ਦੇ ਨੂੰ, ਮੈਂ ਕਿਹਾ ਯਾਰ ਆਪਣੇ ਕਿਸੇ ਪੰਜਾਬੀ ਭਰਾ ਤੋਂ ਜੂਸ ਪੀਂਦੇ ਆ, ਉਹਦੀ ਰੇਹੜੀ ਲੱਗੀ ਹੋਊ। ਉਹ ਮੈਨੂੰ ਭਈਆ ਨੇ ਸੁਣ ਲਿਆ, ਹਨਾ, ਮੈਂ ਉਹ ਰੇਹੜੀ ਤੇ ਕਹਿੰਦਾ, "यहाँ पर ਪੰਜਾਬੀ ਕੋਈ ਨਹੀਂ ਹੈ।" ਮੈਂ ਕਿਹਾ, ਯਾਰ ਭਈਆਂ ਨੇ ਕਬਜ਼ਾ ਕਰ ਲਿਆ ਸਾਰੇ ਲੁਧਿਆਣੇ ਤੇ। ਕਹਿੰਦਾ, ਪੂਰਾ ਲੁਧਿਆਣਾ ਨਹੀਂ, ਪੂਰਾ ਪੰਜਾਬ ਦਾ। ਇੱਕ ਭਈਆ ਯੂਪੀ ਨੂੰ ਜਾਂਦਾ, 50 ਭਈਏ ਨਾਲ ਲਿਆ। ਇੱਕ ਭਈਆ ਬਿਹਾਰ ਨੂੰ ਚੜ੍ਹਦਾ, 40 ਨਾਲ ਖਿੱਚਦਾ। ਆ ਤੁਹਾਡੇ 6 ਨੰਬਰ ਦਾ ਭਰਿਆ ਪਿਆ। ਪਰ ਇਹਨਾਂ ਨੂੰ ਸਿਰ ਚੜਾਉਣ ਵਾਲੇ ਕੌਣ ਲੋਕ ਹੈ? ਆਪਣੇ ਲੋਕ ਨੇ ਬਈ। ਅਸੀਂ ਮਹਾਰਾਜੋਂ ਦਵੱਲੇ ਕੇਰਾਂ ਇਹ ਇੱਥੋਂ ਤੱਕ ਇੰਨੇ ਮਤਲਬ ਕਿ ਖਰਾਬ ਨੇ। ਸੂਏ ਤੇ ਬੈਠੇ ਮਹਾਰਾਜ ਗੁਰੂ ਸਾਹਿਬ ਸੂਏ ਤੇ, ਉੱਥੇ ਵਿੱਚ ਹੀ ਪਸ਼ੂ ਪਸ਼ੂ ਰੱਖੀ ਬੈਠੇ ਸੂਏ ਦੇ ਉੱਤੇ, ਵਿੱਚ ਹੀ ਨਹਾਈ ਜਾਇਆ ਕਰਨ, ਵਿੱਚ ਹੀ ਗੋਹਾ, ਵਿੱਚ ਹੀ ਸਾਰਾ ਡੋਲ੍ਹੀ ਜਾਣ ਪਾਣੀ ਦੇ। ਉਹ ਮੁੰਡੇ ਇੱਕ ਆ ਕੇ ਕਹਿਣ ਲੱਗਾ, ਕਹਿੰਦਾ, ਬਾਈ ਇਹ ਸੂਏ ਦਾ ਪਾਣੀ ਤਾਂ ਵਾਟਰ ਬਾਕਸ ਜਾਂਦਾ, ਅਸੀਂ ਪਾਣੀ ਪੀਂਦੇ ਆ, ਤੁਸੀਂ ਵਿੱਚ ਹੀ ਡੋਲ੍ਹੀ ਜਾਂਦੇ ਹੋ। ਰਾਤ ਨੂੰ 18-20 ਬੰਦੇ ਭਈਏ ਇਕੱਠੇ ਹੋ ਕੇ ਬਾਹਰ ਲੈ ਕੇ ਉਹਦੇ ਘਰੇ ਵੜ ਗਏ।
ਦੂਜੇ ਦਿਨ ਆਏ ਤਾਂ ਬੰਦੇ ਵੀ ਆਏ। ਕਹਿੰਦੇ ਸਾਨੂੰ ਇਕੱਠੇ ਹੋਣ ਦੀ ਲੋੜ ਹੈ। ਅਸੀਂ ਨਹੀਂ ਕਹਿੰਦੇ ਜੀ ਸੱਦ ਕੇ ਕੋਈ ਆਵੇ। ਸਾਡੇ ਗੁਰੂਆਂ ਦਾ, ਸਾਡੇ ਵਿਚਾਰਧਾਰਾ ਦਾ ਸਿਧਾਂਤ ਹੈ ਸਰਬੱਤ ਦਾ ਭਲਾ, ਮਨੁੱਖਤਾ ਦਾ ਭਲਾ, ਕੰਮ ਕਰਨ ਨੂੰ ਜੀ ਸੱਦ ਕੇ ਆਉਣ। ਆਪਾਂ ਤੁਸੀਂ ਉੱਤਰਾਖੰਡ ਜਾ ਵੜਿਓ, ਤੁਸੀਂ ਹਿਮਾਚਲ ਵਗ ਜਾਓ, ਤੁਸੀਂ ਰਾਜਸਥਾਨ ਵਗ ਜਾਓ, ਨਾ ਤਾਂ ਤੁਸੀਂ ਕੋਈ ਥਾਂ ਖਰੀਦ ਸਕਦੇ ਹੋ ਉੱਥੇ ਜਾ ਕੇ, ਨਾ ਕੋਈ ਨੌਕਰੀ ਲੈ ਸਕਦੇ ਹੋ। ਇੱਥੇ ਭਈਏ ਆ ਕੇ ਥਾਂ ਵੀ ਖਰੀਦ ਰਹੇ ਆ, ਜ਼ਮੀਨਾਂ ਤੇ ਵੀ ਕਬਜ਼ੇ ਹੋ ਰਹੇ ਆ ਤੇ ਨੌਕਰੀਆਂ ਤੇ ਵੀ ਕਬਜ਼ੇ ਹੋ ਰਹੇ ਆ। ਆਹ ਪੰਜਾਬ ਸਰਕਾਰ ਨੇ ਪੋਸਟਾਂ ਕੱਢੀਆਂ, 243 ਪੋਸਟਾਂ ਇੱਕ ਕੱਢੀਆਂ ਜੇਈ ਦੀਆਂ, 110 ਪੋਸਟਾਂ ਇੱਕ ਕੱਢੀਆਂ ਜੇਈ ਦੀਆਂ। 50% ਤੋਂ ਜ਼ਿਆਦਾ ਬੰਦੇ ਯੂਪੀ, ਹਿਮਾਚਲ ਤੇ ਹਰਿਆਣੇ ਦੇ। ਸਾਡੇ ਵਾਲੇ ਨਹੀਂ। ਔਰ ਰੌਲਾ ਪਿਆ, ਪੇਪਰ ਲੀਕ ਹੋ ਗਿਆ ਸੀ, ਹਰਿਆਣੇ ਦੇ ਪੇਪਰ ਹੋ ਗਏ, ਪੇਪਰ ਪਹਿਲੇ ਸੈੱਟ ਕਰ ਲੈਂਦੇ ਆ। ਤੁਹਾਡੀਆਂ ਨੌਕਰੀਆਂ ਤੇ ਵੀ, ਤੁਹਾਡੀਆਂ ਜ਼ਮੀਨਾਂ ਦੇ ਉੱਤੇ ਵੀ ਉਹ ਕਬਜ਼ੇ। ਆਪਣੇ ਵਾਲੇ ਮਾਰਦੇ ਆ ਚੰਡੇ ਨਾਲ। ਇਕੱਠੇ ਹੋ ਜਾਓ, ਜਿੱਥੇ ਕਿਤੇ ਸਾਡੇ ਬੰਦੇ ਦੇ ਕੋਈ ਬਾਹਰਲੇ ਬੰਦੇ ਚਾਰ ਗਲ ਪੈਂਦੇ ਆ, ਖੜ ਜਾਇਆ ਕਰੋ। ਬੇਸ਼ੱਕ ਜਾਣਦੇ ਹੋ ਚਾਹੇ ਨਹੀਂ ਜਾਣਦੇ, ਇਹ ਦੇਖ ਕੇ ਖੜ ਜਾਇਆ ਕਰੋ, ਸਾਡਾ ਪੰਜਾਬੀ ਭਰਾ ਖੜਾ। ਤੇ ਕੰਮ ਦੀ ਤਰਜੀਹ ਦਿਓ ਆਪਣੇ ਲੋਕਾਂ ਨੂੰ। ਮੈਂ ਇਹ ਵੀ ਹੋਕਾ ਬਹੁਤ ਸਾਲ ਤੋਂ ਦਿੰਦਾ ਆ ਰਿਹਾ ਕਿ ਜਿਹੜਾ ਵੀ ਕੰਮ ਕਰਾਉਣਾ ਹੈ, ਕੋਈ ਮਜ਼ਦੂਰੀ ਦਾ ਕੰਮ ਕਰਾਉਣਾ, ਕੋਈ ਹੋਰ ਕਰਾਉਣਾ, ਆਪਣੇ ਲੋਕਾਂ ਨੂੰ ਪਹਿਲ ਦਿਆ। ਪਰ ਸਾਡੇ ਆਦਤ ਉਲਟਾ ਹੈ, ਅਸੀਂ ਆਪ ਦਾ ਬੰਦਾ ਛੱਡ ਦਿੰਦੇ ਆ, ਦੂਜੇ ਬਾਹਰਲੇ ਬੰਦੇ ਨੂੰ ਕੰਮ ਕਰਾਉਂਦੇ। ਅਮਰੀਕਾ ਮੇਰਾ ਇੱਕ ਮਿੱਤਰ ਗਿਆ, ਉਹਨੇ ਮੈਨੂੰ ਗੱਲ ਸੁਣਾਈ। ਆਪਾਂ ਕਹਿੰਦੇ ਆ ਦੁਨੀਆ ਦੇ ਉੱਤੇ ਯਹੂਦੀ ਲੋਕ ਕਾਮਯਾਬ ਆ, ਯਹੂਦੀਆਂ ਦੀ ਕੌਮ ਕਾਮਯਾਬ ਆ, ਇਜ਼ਰਾਈਲ ਦੇਸ਼ ਨੇ ਉਹਨਾਂ ਦਾ। ਇਸ ਵੇਲੇ ਇਜ਼ਰਾਈਲ ਤੇ ਫਲਸਤੀਨ ਦਾ ਯੁੱਧ ਲੱਗਿਆ ਹੋਇਆ। ਉਹ ਕਹਿੰਦਾ ਬਾਈ, ਯਹੂਦੀ ਬੰਦਾ ਜਦੋਂ ਕੋਈ ਸਮਾਨ ਖਰੀਦਣ ਆਉਂਦਾ ਬਾਜ਼ਾਰ 'ਚ, ਜਦੋਂ ਪਤਾ ਵੀ ਮੇਰੇ ਸਾਹਮਣੇ ਦੁਕਾਨ ਹੈ, ਇਸ ਦੁਕਾਨ ਦੇ ਉੱਤੇ ਮੈਨੂੰ ਸਮਾਨ ਮਿਲ ਜੂਗਾ, ਪਰ ਇਹ ਯਹੂਦੀ ਦੀ ਦੁਕਾਨ ਨਹੀਂ ਹੈ, ਉਹਨੂੰ 100 ਕਿਲੋਮੀਟਰ ਦੂਰ ਵੀ ਜਾਣਾ ਪਏ ਤੇਲ ਫੂਕ ਕੇ, ਤਾਂ ਉਹ ਆਪਣੇ ਯਹੂਦੀ ਭਰਾ ਤੋਂ ਹੀ ਸਮਾਨ ਲੈ ਕੇ। ਉਹ ਲੋਕ ਆਪਣੇ ਲੋਕਾਂ ਦੀ ਬਾਂਹ ਫੜ ਕੇ ਬਰਾਬਰ ਖੜਾ ਕਰਦੇ। ਸਾਡੇ ਤਾਂ ਵਰਤਾਰਾ ਹੀ ਉਲਟਾ। ਮੈਂ ਪਿੰਡਾਂ 'ਚ ਜਾਂਦਾ, ਇਹ ਮਜ਼੍ਹਬੀ ਸਿੱਖਾਂ ਦਾ ਗੁਰਦੁਆਰਾ ਹੈ, ਇਹ ਜੱਟਾਂ ਦਾ, ਇਹ ਰਮਦਾਸੀਆਂ ਦਾ, ਇਹ ਫਲਾਣਿਆਂ ਦਾ, ਇਹ ਸਿਵੇ ਫਲਾਣਿਆਂ ਦੇ, ਸਿਵੇ ਫਲਾਣਿਆਂ ਦੇ। ਅਸੀਂ ਸਿਵਿਆਂ 'ਚ ਵੀ ਵੰਡੇ ਪਏ ਆ, ਗੁਰੂ ਘਰਾਂ ਦੇ ਵੰਡੇ ਪਏ। ਅਸੀਂ ਪੰਜਾਬ ਬਚਾਉਣ ਦਾ ਹੋਕਾ ਦਿੰਦੇ ਹਾਂ। ਪੰਜਾਬ ਕਿਵੇਂ ਬਚੂਗਾ? ਜੇ ਪਿੰਡ ਬਚਣਗੇ। ਪਿੰਡ ਤਾਂ ਬਚਣਗੇ ਜੇ ਪਿੰਡਾਂ ਦਾ ਭਾਈਚਾਰਾ ਸਾਂਝਾ ਕਾਇਮ ਹੋਣਗੇ। ਨਾਅਰਾ ਲਾਉਂਦੇ ਆ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਉਹ ਨਾਅਰਾ ਅਮਲੀ ਰੂਪ ਚ ਲਾਗੂ ਕਿੱਥੇ ਹੁੰਦਾ? ਹੁੰਦਾ ਹੀ ਨਹੀਂ।
ਕਿੰਨੇ ਪਿੰਡਾਂ ਦੇ ਰੌਲੇ ਪਏ ਨੇ। ਸਟੇਟ ਦਾ, ਏਜੰਸੀਆਂ ਦਾ ਜ਼ੋਰ ਲੱਗਿਆ ਪਿਆ ਵੀ ਆਪਣੇ ਬੰਦੇ ਖੜੇ ਕੀਤੇ ਨੇ, ਰੋਜ਼ ਸੋਸ਼ਲ ਮੀਡੀਆ ਤੇ ਬੋਲਦੇ ਆ ਵੀ ਕਿਵੇਂ ਲੋਕਾਂ ਨੂੰ ਜਾਤਾਂ ਪਾਤਾਂ 'ਚ ਉਲਝਾ ਕੇ ਲੜਾਉਣਾ ਹੈ। ਮੈਂ ਪਿੰਡਾਂ 'ਚ ਹੋਕਾ ਦਿੰਦਾ ਵੀ ਭਾਈ ਸੰਗਰਾਂਦ ਵਾਲੇ ਦਿਨ ਤੁਸੀਂ ਇਕੱਠੇ ਹੁੰਦੇ ਹੋ ਗੁਰੂ ਘਰ, 100 ਰੁਪਿਆ ਹਰ ਇੱਕ ਬੰਦਾ ਉਸ ਦਿਨ ਕੱਢੇ। ਕੋਈ ਗਰੀਬ ਬੰਦਾ ਬਿਨਾਂ ਇਲਾਜ ਤੋਂ ਮਰਦਾ, ਕੋਈ ਗਰੀਬ ਬੰਦਾ ਬਿਨਾਂ ਘਰ ਤੋਂ ਬੈਠਾ, ਉਹਦਾ ਇਲਾਜ ਕਰੋ, ਉਹਦਾ ਘਰ ਪਵਾ ਕੇ ਜੇ ਸਾਂਝ ਗੂੜ੍ਹੀ ਕਰਨੀ ਆ। ਸਾਡੇ ਗੁਰੂਆਂ ਨੇ ਮਾਨਸ ਕੀ ਜਾਤ ਸਭੇ ਕਹੇ ਪਹਿਚਾਨਬੋ ਦੀ ਗੱਲ ਕੀਤੀ, ਜਾਤ ਪਾਤ ਊਚ ਨੀਚ ਭੇਦ ਭਾਵ ਨੂੰ ਖਤਮ ਕੀਤਾ, ਪਰ ਸਾਡੇ ਚੋਂ ਨਿਕਲਿਆ ਨਹੀਂ ਬਾਈ। ਇੱਕ ਹੋਰ ਗੱਲ ਸੁਣ ਲਓ ਧਿਆਨ ਨਾਲ, ਜਿਹਨੂੰ ਇਹ ਲੱਗਦਾ ਵੀ ਬਾਰਡਰਾਂ ਦੇ ਉੱਤੇ ਇਕੱਲੇ ਕਿਸਾਨ ਬੈਠੇ ਐ ਜਾਂ ਮਜ਼ਦੂਰ ਬੈਠੇ ਐ, ਸਾਡੀ ਲੜਾਈ ਨਹੀਂ। ਇਹ ਲੜਾਈ ਬਈ ਸਾਡੇ ਜਿਹੜੇ ਧਰਤੀ ਤੇ ਪੈਦਾ ਹੋਏ ਆ, ਸਾਹ ਲੈਂਦੇ ਹੋ, ਰੋਟੀ ਖਾਂਦੇ ਹੋ, ਇਹ ਲੜਾਈ ਉਹਦੀ ਹੈ। ਇਹ ਨਾ ਸੋਚਿਆ ਕਰੋ ਸਾਡੇ ਉਹਨਾਂ ਕੱਲਿਆਂ ਦੀ ਲੜਾਈ ਆ, ਸਾਨੂੰ ਕੀ, ਅਸੀਂ ਨਹੀਂ ਜਾਣਾ। ਹੁਣ ਤੁਹਾਡੀ ਲੜਾਈ ਕਿਵੇਂ ਆ, ਸੁਣ ਲਿਓ। ਮੀਂਹ ਪਿਆ ਤੁਹਾਡੇ, ਮੀਂਹ 4 ਦਿਨ ਪਹਿਲਾਂ ਮੀਂਹ ਪਿਆ ਸੀ, ਇਹ ਨਕਲੀ ਮੀਂਹ ਪਵਾਇਆ ਗਿਆ। ਮੰਨਦੇ ਹੋ ਮੀਂਹ ਨਕਲੀ ਪੈ ਜਾਂਦਾ? ਚੀਨ ਨੇ 50 ਸਾਲ ਪਹਿਲਾਂ ਨਕਲੀ ਮੀਂਹ ਪਵਾ ਲਿਆ ਸੀ, 50 ਸਾਲ। ਆਸਮਾਨ ਦੇ ਵਿੱਚ ਨਾ ਉੱਡੇ ਫਿਰਦੇ ਹੁੰਦੇ ਆ ਜਹਾਜ਼ ਜੇ ਲੰਘਦੇ ਹੁੰਦੇ, ਪਿੱਛੇ ਧੂੰਆਂ ਦੀ ਲੀਹ ਹੁੰਦੀ ਹੈ, ਦੇਖਿਆ? ਇਹ ਕੈਮੀਕਲ ਛਿੜਕ ਦਿੰਦੇ। ਹੁਣ ਜਿਹੜਾ ਨਿਊ ਵਰਲਡ ਆਰਡਰ ਵਾਲੇ ਆ, ਜਿਹਦੇ ਨਾਲ ਅਸਲ ਜੰਗ ਲੱਗੀ ਹੈ ਸਾਡੇ ਲੋਕਾਂ ਦੀ, ਉਹ ਆਪਾਂ ਨਹੀਂ ਇਕੱਲੇ ਲੜ ਰਹੇ। ਜਰਮਨੀ ਸੜਕਾਂ ਤੇ ਹੈ, ਬੈਲਜੀਅਮ ਸੜਕਾਂ ਤੇ ਆ, ਫਰਾਂਸ ਸੜਕਾਂ ਤੇ ਆ, ਸਪੇਨ ਸੜਕਾਂ ਤੇ ਆ, ਇੰਗਲੈਂਡ ਸੜਕਾਂ ਤੇ। ਉਹ ਕੀ ਕਹਿੰਦੇ ਆ? ਉਹ ਕਹਿੰਦੇ ਪੂਰੀ ਦੁਨੀਆ ਦੀ ਮਨੁੱਖਤਾ ਨੂੰ ਕਿਵੇਂ ਕਾਬੂ 'ਚ ਕਰਨਾ ਹੈ, ਕਿਵੇਂ ਪੂਰੀ ਦੁਨੀਆ ਦੇ ਭੋਜਨ ਤੇ, ਪਾਣੀ ਤੇ, ਧਰਤੀ ਤੇ ਕਬਜ਼ਾ ਕਰਨਾ ਹੈ, ਕਿਵੇਂ ਪੂਰੇ ਵਾਤਾਵਰਣ ਤੇ ਕਬਜ਼ਾ ਕਰਨਾ ਹੈ। ਦੁਬਈ ਦੇ ਵਿੱਚ ਕਦੇ ਮੀਂਹ ਨਹੀਂ ਪਿਆ, 20 ਸਾਲ ਹੋ ਗਏ, ਪਰ ਪਿਛਲੇ 3 ਸਾਲ ਤੋਂ ਦੁਬਈ 'ਚ ਹੜ੍ਹ ਆ ਰਿਹਾ। ਉਹ ਕਹਿੰਦੇ ਵਾਤਾਵਰਨ ਵੀ ਅਸੀਂ ਕਾਬੂ ਕਰਾਂਗੇ, ਅਸੀਂ ਤੈਅ ਕਰਾਂਗੇ ਕਿੱਥੇ ਮੀਂਹ ਪਵਾਉਣਾ ਹੈ, ਕਿੱਥੇ ਹੜ੍ਹ ਲਿਆਉਣਾ ਹੈ, ਕਿੱਥੇ ਗੜੇ ਪਵਾਉਣੇ ਆ, ਕਿੱਥੇ ਸੋਕਾ ਲਿਆਉਣਾ। ਕਰੋਨਾ ਆਇਆ, ਕਰੋਨਾ ਆਇਆ ਨਹੀਂ, ਕਰੋਨਾ ਲਿਆਂਦਾ ਗਿਆ। ਥੋੜੇ ਧੱਕੇ ਨਾਲ ਟੀਕੇ ਲਾਏ ਵੀ ਜੇ ਟੀਕਾ ਨਾ ਲਵਾਇਆ ਤੇਰੀਆਂ ਸਾਰੀਆਂ ਸਹੂਲਤਾਂ, ਰਾਸ਼ਨ ਕਾਰਡ ਕੱਟ ਦਿਆਂਗੇ, ਵੋਟਰ ਕਾਰਡ ਬੰਦ ਕਰ ਦਿਆਂਗੇ, ਪਾਸਪੋਰਟ ਨਹੀਂ ਬਣਨਾ, ਬੈਂਕ ਚੋਂ ਲਿਮਟ ਲੋਨ ਨਹੀਂ ਬਣਨਾ। ਹੋਇਆ ਨਾ? ਧੱਕੇ ਨਾਲ ਟੀਕੇ ਲਾਏ ਕਿ ਨਹੀਂ ਲਾਏ? ਹੁਣ 40 ਸਾਲ ਦੇ ਨੂੰ ਅਟੈਕ ਹੋ ਜਾਂਦਾ ਹੈ ਉਹ ਟੀਕਿਆਂ ਕਰਕੇ।
ਜਿਹਨੂੰ ਅਚਾਨਕ ਮੌਤਾਂ ਕਹਿੰਦੇ, ਸਡਨ ਡੈਥ ਕਹਿੰਦੇ। ਇਹ ਕਿਉਂ ਹੈ? ਉਹ ਕਹਿੰਦੇ ਅਸੀਂ ਆਪਣੀ ਮਰਜ਼ੀ ਨਾਲ ਤੈਅ ਕਰਾਂਗੇ ਕਿ ਦੁਨੀਆ ਤੇ ਕਿੰਨੀ ਆਬਾਦੀ ਰੱਖਣੀ ਹੈ। ਉਸ ਵੇਲੇ ਡਾਕਟਰ ਅਮਰ ਸਿੰਘ ਆਜ਼ਾਦ, ਡਬਲ MD ਬੰਦਾ, ਉਹਨੇ ਰੌਲਾ ਵੀ ਪਾਇਆ, ਟੀਕੇ ਨਾ ਲਵਾਓ, ਟੀਕੇ ਨਾ। ਮੈਂ ਵੀ ਬੋਲਿਆ ਸੀ ਕਰੋਨੇ ਵੇਲੇ, ਟੀਕੇ ਨਾ ਲਵਾਓ। ਲੋਕ ਮੈਨੂੰ ਗਾਲਾਂ ਕੱਢਣ ਲੱਗੇ, ਸਾਡੇ ਜਵਾਕ ਨੂੰ ਮਾਰੂ, ਸਾਡੇ ਪਰਿਵਾਰ ਮਾਰੂ, ਸਾਨੂੰ ਮਾਰਨ ਨੂੰ ਫਿਰਦਾ। ਮੈਂ ਤਾਂ ਕੋਈ ਟੀਕਾ ਲਵਾਇਆ ਨਹੀਂ, ਮੈਂ ਤਾਂ ਆਪਣੇ ਪਰਿਵਾਰ ਨੂੰ ਲਵਾਇਆ। ਇਹ ਜਿਹੜੀ ਕਹਾਣੀ ਹੋ ਰਹੀ ਹੈ, ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਤੁਹਾਨੂੰ ਮੈਂ ਨਿਊ ਵਰਲਡ ਆਰਡਰ ਦੀ ਨੀਤੀ ਦਾ ਇੱਕ ਪੱਖ ਸੁਣਾਉਣ ਲੱਗਿਆ, ਧਿਆਨ ਨਾਲ ਸੁਣੋ। ਉਹ ਕੀ ਕਹਿੰਦੇ? ਉਹ ਕਹਿੰਦੇ ਵੀ ਪੂਰੀ ਦੁਨੀਆ ਦੇ ਵਿੱਚ ਜਿਹੜੀ ਕਰੰਸੀ ਹੈ, ਉਹ ਕਰੰਸੀ ਅਸੀਂ ਨਗਦੀ ਬੰਦ ਕਰ ਦੇਣੀ ਹੈ। ਜਿਹੜੀ ਕਰੰਸੀ ਅਸੀਂ ਡਿਜੀਟਲ ਕਰੰਸੀ ਬਣਾ ਦੇਣੀ ਹੈ। ਸਾਰਾ ਰੁਪਈਆ ਅਸੀਂ ਮੋਬਾਈਲਾਂ 'ਚ ਲਿਆਉਣਾ। ਜਿਵੇਂ ਭਾਰਤ ਆਪਾਂ ਪੰਜਾਬ ਰੁਪਈਆ ਵਰਤਦਾ ਹੈ, ਇੰਗਲੈਂਡ ਪਾਉਂਡ ਵਰਤਦਾ ਹੈ, ਯੂਰਪ ਯੂਰੋ ਵਰਤਦਾ ਹੈ, ਅਮਰੀਕਾ ਕੈਨੇਡਾ ਡਾਲਰ ਵਰਤਦਾ ਹੈ। ਹੁਣ ਬਾਈ ਤੇਰੇ ਜੇਬ 'ਚ ਕਿੰਨੇ ਪੈਸੇ? ਤੇਰੇ ਜੇਬ 'ਚ ਕਿੰਨੇ ਪੈਸੇ ਹੈਗੇ? ਪੈਸੇ ਕੱਢ। ਉਰੇ ਆ ਜਾ। ਇੱਕ ਨੋਟ ਕੱਢ। ਹਾਂ, ਕੱਢ। ਇੱਥੇ ਆ ਬਾਈ ਕੋਲੇ 500 ਰੁਪਈਆ। ਇਹਦਾ ਮਾਲਕ ਕੌਣ ਆ? ਇਹ ਬਾਈ ਹੈ ਨਾ। ਇਹਦੀ ਮਰਜ਼ੀ, ਇਹ 500 ਰੁਪਏ ਦਾ ਜੂਸ ਪੀਵੇ, ਸ਼ਰਾਬ ਪੀਵੇ, ਮੂੰਗਫਲੀ ਖਾਵੇ, ਗੱਚਕ ਖਾਵੇ, ਇਹ ਕੁੜਤਾ ਪਜਾਮਾ ਖਰੀਦੇ, ਪੱਗ ਲਿਆਵੇ, ਚਾਦਰਾ ਲਿਆਵੇ, ਜੁੱਤੀ ਲਿਆਵੇ, ਇਹਦੀ ਮਰਜ਼ੀ ਹੈ ਨਾ। ਜਦੋਂ ਇਹ ਪੈਸਾ ਮੋਬਾਈਲ 'ਚ ਆ ਗਿਆ, ਉਦੋਂ ਮਰਜ਼ੀ ਕਿਹਦੀ ਚੱਲੂ? ਤੁਸੀਂ ਮੋਬਾਈਲਾਂ 'ਚੋਂ ਪੈਸੇ ਵਰਤਣ ਲੱਗੇ, ਉਹਨੂੰ ਡਿਜੀਟਲ ਕਰੰਸੀ ਬੋਲਦੇ ਆ। ਆਪਾਂ ਡੀਜ਼ਲ ਪਾਉਣੇ ਆ, ਪੈਟਰੋਲ ਪਾਉਣੇ ਆ, ਸਮਾਨ ਖਰੀਦਦੇ ਆ, ਆਪਾਂ ਗੂਗਲ ਪੇ ਕਰਦੇ ਆ ਕਿ ਨਹੀਂ? ਆਪਾਂ ਸਕੈਨਰ ਦੇ ਅੱਗੇ ਮੋਬਾਈਲ ਕਰਕੇ ਪੈਸੇ ਕਟਾਉਣੇ ਕਿ ਨਹੀਂ ਕਟਾਉਂਦੇ? ਆ ਜਦੋਂ ਨਗਦੀ ਬੰਦ ਹੋ ਜਾਣੀ ਹੈ, ਨਿਊ ਵਰਲਡ ਆਰਡਰ ਵਾਲੇ ਕਹਿੰਦੇ ਸਾਰਾ ਪੈਸਾ ਮੋਬਾਈਲਾਂ 'ਚ, ਕਾਰਡਾਂ 'ਚ ਆ ਜਾਣਾ। ਇਹਦਾ ਮਾਲਕ ਇਹ ਹੈ, 500 ਰੁਪਏ ਜੋ ਮਰਜ਼ੀ ਖਾਵੇ, ਪੀਵੇ, ਖਰੀਦੇ। ਜਦੋਂ ਸਾਰੀ ਕਰੰਸੀ ਮੋਬਾਈਲਾਂ 'ਚ ਆ ਗਈ, ਉਹਦਾ ਕੰਟਰੋਲ ਕਿਹਦੇ ਕੋਲ ਆ? ਤੁਹਾਡੇ ਆਧਾਰ ਕਾਰਡ, ਬੈਂਕ ਦੇ ਖਾਤੇ, ਪੈਨ ਕਾਰਡ, ਵੋਟਰ ਕਾਰਡ, ਜ਼ਮੀਨਾਂ ਦੇ ਨੰਬਰ, ਮੋਬਾਈਲਾਂ ਦੇ ਨੰਬਰ ਲਿੰਕ ਕਰਤੇ ਕਿ ਨਹੀਂ ਕਰਤੇ, ਪਤਾ ਨਾ?
ਕਰਤੇ, ਪੂਰੇ ਕੀਤੇ ਜੀ, ਪੂਰੇ ਪੂਰੇ ਕੀਤੇ।
ਆਹ ਮੋਬਾਈਲ ਦਾ ਮਾਲਕ ਕੌਣ ਆ? ਇਹਦਾ ਕੰਟਰੋਲ ਕਿਹਦੇ ਕੋਲ ਹੈ?
ਸੱਤ ਜ਼ਿਲ੍ਹਿਆਂ 'ਚ ਨੈੱਟ ਬੰਦ ਆ ਪੰਜਾਬ 'ਚ। ਜਿੱਦੇ ਨੈੱਟ ਬੰਦ ਹੋ ਗਿਆ, ਇਹਦਾ ਖੋਖਾ ਹੈ। ਰਬੜ ਦੀ ਕੀ ਕੀਮਤ ਆ? ਇਹ ਮੇਰੀ ਮਰਜ਼ੀ ਨਾਲ ਚੱਲੂਗਾ। ਜਦੋਂ ਤੁਹਾਡਾ ਸਾਰਾ ਪੈਸਾ ਡਿਜੀਟਲ ਕਰੰਸੀ ਬਣ ਗਈ, ਮੋਬਾਈਲਾਂ 'ਚ ਆ ਗਿਆ, ਨਕਦੀ ਬੰਦ ਹੋ ਗਈ, ਤਾਂ ਉਹ ਤੈਅ ਕਰਨਗੇ ਵੀ ਤੁਸੀਂ ਕੀ ਖਾਣਾ, ਕੀ ਪੀਣਾ, ਕੀ ਪਹਿਨਣਾ। ਇਹ ਬਾਜ਼ਾਰ ਗਿਆ, ਇਹਨੇ ਥਾਨ ਚੋਂ ਕੁੜਤਾ ਪਜਾਮਾ ਪੜਵਾ ਲਿਆ। ਇਹਨੇ ਦਿੱਤਾ ਆਪਣੀ ਜੇਬ ਚੋਂ ਕੱਢੇ 500, 700, 1000 ਦਾ ਜਿਹੜਾ ਵੀ ਹੋਇਆ ਦੇਤਾ ਪੈਸਾ, ਕੁੜਤਾ ਲੈ ਕੇ ਪਜਾਮਾ ਘਰੇ ਆ ਗਿਆ। ਜਿੱਦੇ ਕਰੰਸੀ ਇਹਦੇ 'ਚ ਆ ਗਈ, ਇਹਨੇ ਕੁੜਤਾ ਪਜਾਮਾ ਪੜਵਾਇਆ, ਜਾ ਕੇ ਪੈਸੇ ਟ੍ਰਾਂਸਫਰ ਕਰਨ ਲੱਗਿਆ ਖਾਤੇ 'ਚ, ਉਹ ਕਹਿੰਦੇ ਪੈਸੇ ਟ੍ਰਾਂਸਫਰ ਨਹੀਂ। ਕੀ ਕਰੋਗੇ? ਉਹ ਕਹਿੰਦੇ ਬਾਜ਼ਾਰ ਦੇ ਵਿੱਚ ਕੁੜਤਾ ਪਜਾਮਾ ਨਹੀਂ, ਸਾਡਾ ਆਹ ਕੰਪਨੀ ਦਾ ਬ੍ਰਾਂਡ ਆਇਆ, ਖਰੀਦ ਲੈ। ਤੋਂ ਲੈ ਕੇ ਤੁਹਾਡੇ ਸਾਹ ਲੈਣ ਤੱਕ ਵੀ ਉਹ ਤੈਅ ਕਰਨਗੇ। ਇਹਨੂੰ ਨਿਊ ਵਰਲਡ ਆਰਡਰ ਦੀ ਨੀਤੀ ਕਹਿੰਦੇ ਆ। ਇਸ ਕਰਕੇ ਵੱਧ ਤੋਂ ਵੱਧ ਨਕਦੀ ਵਰਤਿਆ ਕਰੋ। ਮੋਬਾਈਲਾਂ 'ਚੋਂ ਆਪਾਂ ਲੱਗਦਾ, ਲੈ ਬਈ, ਬਹਿ ਜਾ। ਆਪਾਂ ਨੂੰ ਲੱਗਦਾ ਕਿ ਬਹੁਤ ਸੌਖੀ ਹੋ ਗਈ ਗੱਲ ਯਾਰ, ਇਹ ਤਾਂ ਆਪਾਂ ਪੈਸੇ ਨਾ ਖੁੱਲੇ ਕਰਾਉਣ ਦੀ ਲੋੜ, ਨਾ ਡਿੱਗਣ ਦਾ ਡਰ, ਨਾ ਕੱਢਣ ਦਾ ਡਰ, ਮੋਬਾਈਲ 'ਚ ਪੈਸੇ ਆ ਕੇ ਸੌਖਾ ਹੋ ਗਿਆ, ਜਿੱਥੋਂ ਮਰਜ਼ੀ ਜਾ ਕੇ ਅੱਗੇ ਕਰਕੇ ਕਾਰਡ ਜਿਹਾ ਪਵਾ ਲੈ। ਇਹ ਨੀਤੀਆਂ ਸਾਨੂੰ ਸਮਝ ਨਹੀਂ ਲੱਗਦੀਆਂ। ਜਿੱਦੇ ਪੂਰਾ ਜਾਲ ਪੈ ਗਿਆ, ਬੁਣਿਆ ਗਿਆ, ਪੂਰਾ ਗਲਬਾ ਪਾ ਲਿਆ, ਪੂਰੀ ਤਰ੍ਹਾਂ ਗੁਲਾਮ ਕਰ ਲਿਆ, ਉਦੋਂ ਪਤਾ ਲੱਗਣਾ। ਹੁਣ ਤੁਸੀਂ ਕਹੋਗੇ ਸਾਡੀ ਮਰਜ਼ੀ ਨਾਲ ਖਾ ਨਹੀਂ ਸਕਦੇ, ਪੀ ਨਹੀਂ ਸਕਦੇ, ਪਹਿਨ ਨਹੀਂ ਸਕਦੇ, ਇਹ ਧਰਨਾ ਲਾ। ਚਲੋ ਬੀੜ ਤਲਾਅ ਨੇ ਚੱਕੇ ਝੰਡੇ ਸੜਕ ਤੇ ਵਗ ਗਏ। ਉਹ ਕਹਿੰਦੇ ਬੀੜ ਤਲਾਅ ਵਾਲੇ ਜੱਗਰ ਮੱਗਰ ਦਰਸ਼ਨ ਜੀਤਾ ਬਿੱਕਰ ਕਿਹੜੇ ਕਿਹੜੇ ਬੰਦੇ ਗਏ ਆ ਧਰਨੇ ਦੇ ਵਿੱਚ, ਇਹਨਾਂ ਦੇ ਖਾਤੇ ਬੰਦ ਕਰ ਦੇ। ਲੈ ਮਾਰੀਏ ਚੀਕਾਂ, ਧਰਨੇ ਤੇ ਜਾਣੇ ਨਹੀਂ। ਵੀ ਠੀਕ ਆ ਮਾਲਕੋ, ਜੋ ਤੁਸੀਂ ਕਹੋਗੇ ਉਹ ਖਾ ਲਾਂਗੇ, ਜੇ ਤੁਸੀਂ ਕਹੋਗੇ ਪੀ ਲਾਂਗੇ, ਜੇ ਤੁਸੀਂ ਕਹੋਗੇ ਪਹਿਨ ਲਾਂਗੇ, ਅਸੀਂ ਨਹੀਂ ਜਾਂਦੇ। ਹੁਣ ਤੁਸੀਂ ਮਿਹਨਤ ਮਜ਼ਦੂਰੀ ਕਰਦੇ ਹੋ, ਕੋਈ ਫਸਲ ਵੇਚਦੇ ਹੋ, ਕੋਈ ਦੁਕਾਨ ਤੇ ਕੰਮ ਕਰਦੇ ਹੋ, ਕੋਈ ਕੰਮ ਕਰਦੇ ਹੋ, ਉਹਦਾ ਜਿਹੜਾ ਵੀ ਪੈਸੇ ਦੀ ਬਚਤ ਹੁੰਦੀ ਹੈ ਤੁਹਾਡੀ ਜੇਬ 'ਚ, ਉਹਦਾ ਮਾਲਕ ਤੁਸੀਂ ਹੋ। ਤੁਸੀਂ ਕੋਈ ਵੀ ਕੰਮ ਕਰੋਗੇ, ਉਹਦੀ ਜਿਹੜੀ ਬਚਤ ਹੋਊਗੀ ਉਹ ਮੋਬਾਈਲਾਂ 'ਚ ਆ ਜਾਇਆ ਕਰੂਗੀ। ਉਹਦਾ ਕੰਟਰੋਲ ਉਹਨਾਂ ਕੋਲ, ਉਹਨਾਂ ਮੁਤਾਬਕ ਚੱਲਣਾ ਪੈਣਾ। ਇਹਨੂੰ ਬੋਲਦੇ ਆ ਨਿਊ ਵਰਲਡ ਆਰਡਰ ਦੀ ਨੀਤੀ ਦਾ ਹਿੱਸਾ। ਸਮਝ ਪੈ ਰਹੀਆਂ ਗੱਲਾਂ ਕਿ ਉੱਤੋਂ ਨਹੀਂ ਲੰਘੀ ਜਾਂਦੀਆਂ? ਹੈਂ? ਕਈ ਵਾਰੀ ਮੈਂ ਕਿਹਾ ਇਹ ਗੱਲਾਂ ਆਪਾਂ ਨੂੰ ਆਦਤ ਪਈ ਹੈ ਨਾ। ਲੈ ਜਾਓ, ਆ ਜਾਓ ਪੈਨਸ਼ਨ ਬੰਨਾਂਗੇ, ਆ ਜਾਓ ਬਿਜਲੀ ਦੀਆਂ ਯੂਨਿਟਾਂ ਮਾਫ ਕਰਾਂਗੇ, ਧਰਮਸ਼ਾਲਾ ਤੋਂ ਪੈਸੇ ਦੇ ਕੇ ਜਾਂਦੇ ਆ। ਮੇਰੇ ਕੋਲ ਉਹ ਗੱਲਾਂ ਤਾਂ ਹੈ ਨਹੀਂ ਭਰਾਵੋ। ਮੈਂ ਤਾਂ ਤੁਹਾਨੂੰ ਆਉਣ ਵਾਲਾ, ਹਾਂ, ਜ਼ਮੀਨ ਦਾ ਵੀ ਮਸਲਾ ਇੱਥੇ।
ਇਹ ਜ਼ਮੀਨਾਂ ਤੁਹਾਡੀਆਂ ਜਿਹੜੀਆਂ ਇੱਥੋਂ ਮਿਲੀਆਂ ਨੇ, 47 ਉੱਠ ਕੇ ਆਓਗੇ ਤੁਸੀਂ, ਹਨਾ, ਉਧਰ ਪਾਕਿਸਤਾਨ ਤੋਂ ਆਏ।
ਹਾਂਜੀ।
ਇਹ ਤੁਹਾਡੇ ਇਕੱਲੇ ਪਿੰਡ ਦਾ ਮਸਲਾ ਨਹੀਂ, ਇਹ ਕਾਫੀ ਪੰਜਾਬ 'ਚ ਪਿੰਡਾਂ ਦਾ ਮਸਲਾ। ਪਰ ਜਿਹੜਾ ਬੰਦਾ ਤੁਹਾਡੇ ਕੋਲ ਆਊ, ਇਹੀ ਕਹੂ, ਕੋਈ ਗੱਲ ਨਹੀਂ, ਲੈ ਐਤਕੀਂ ਤੁਹਾਡਾ ਕੰਮ ਕਰ ਦਿਆਂਗੇ, ਪਰ ਕਰਨਾ ਕਿਸੇ ਨੇ ਨਹੀਂ। ਪਰ ਆਪ ਗੱਲ ਸਾਨੂੰ ਵੀ ਉੱਥੇ ਬਿਮਾਰੀ ਫਸੀ ਹੋਈ ਆ, ਅਸੀਂ ਇਕੱਠੇ ਹੀ ਹੈ। ਜੇ ਇਕੱਠੇ ਹੋ ਕੇ ਸਾਰੇ ਲੋਕ ਉੱਠ ਕੇ ਵਿਰੋਧ ਕਰੋ, ਸਵਾਲ ਜਵਾਬ ਕਰੋ, ਤਾਂ ਗੱਲ ਹੋਊਗੀ। ਉੱਥੇ ਚਾਰ ਬੰਦੇ ਉਹਨਾਂ ਨਾਲ ਹੁੰਦੇ ਆ, ਚਾਰ ਦੂਜੇ ਪਾਸੇ ਹੁੰਦੇ ਆ। ਤੇ ਇਸ ਲਈ ਸਾਨੂੰ ਸੋਚਣ ਦੀ ਲੋੜ ਆ ਕਿ ਯਾਰ ਅਸਲ ਮਸਲਾ, ਅਸਲ ਮੁੱਦੇ ਕਿਹੜੇ ਨੇ? ਜੇ ਤੁਹਾਡੀਆਂ ਨਸਲਾਂ ਨਾ ਬਚੀਆਂ, ਜਵਾਕ ਨਾ ਬਚੇ, ਤਾਂ ਤੁਸੀਂ ਜਾਇਦਾਦਾਂ ਵੀ ਕੀ ਕਰਨਾ? ਹੁਣ ਪਾਣੀ ਦਾ ਕਿੱਡਾ ਗੰਭੀਰ ਮੁੱਦਾ। ਮੈਂ 2012 ਦੇ ਵਿੱਚ ਵੀਡੀਓ ਪਾਈ ਸੀ, ਅੱਜ ਤੋਂ 12 ਸਾਲ ਪਹਿਲਾਂ, YouTube ਤੇ ਪਈ ਆ, ਕੱਢ ਕੇ ਸੁਣਿਓ ਕਿ ਪੰਜਾਬ ਦੇ ਲੋਕਾਂ ਦਾ ਪਾਣੀ ਮੁੱਕ ਚੱਲਿਆ। ਲੋਕਾਂ ਨੇ ਮਖੌਲ ਕੀਤਾ ਮੇਰਾ ਵੀ ਪਾਣੀ ਕਿਵੇਂ ਮੁੱਕ ਜੂ, ਪੰਜਾਂ ਪਾਣੀਆਂ ਦੀ ਧਰਤੀ ਹੈ, ਪਾਣੀ ਤਾਂ ਮੁੱਕ ਹੀ ਨਹੀਂ ਸਕਦਾ। 2021 ਦੇ ਵਿੱਚ ਇੱਥੇ ਵਰਲਡ ਬੈਂਕ ਦੀਆਂ ਟੀਮਾਂ ਆਈਆਂ, ਉਹਨਾਂ ਨੇ ਸਰਵੇ ਕੀਤਾ ਪੰਜਾਬ ਦਾ। ਉਹ ਕਹਿੰਦੇ ਪੰਜਾਬ ਕੋਲ 18 ਤੋਂ 20 ਸਾਲ ਦਾ ਪਾਣੀ ਬਚਿਆ। ਮੇਰੇ ਪਿੰਡਾਂ ਕੋਲੇ 150 ਫੁੱਟ ਤੇ ਪਾਣੀ ਵਗ ਗਿਆ। ਮੇਰੇ ਪਿੰਡਾਂ ਤੋਂ ਪਰੇ ਮਹਿਲ ਕਲਾਂ, ਧੂਰੀ, ਬਰਨਾਲੇ ਦਾ ਏਰੀਆ 300 ਫੁੱਟ ਤੇ ਪਾਣੀ ਵਗ ਗਿਆ। 70 70, 80 80 ਹਾਰਸ ਪਾਵਰ ਦੀਆਂ ਮੋਟਰਾਂ ਦੂਹਰੀਆਂ ਦੂਹਰੀਆਂ ਪਾ ਕੇ ਲੋਕ ਪਾਣੀ ਖਿੱਚਣ ਲੱਗ ਗਏ। ਅਖੀਰਲੇ ਸਾਹ ਤੇ ਆ ਪਾਣੀ। ਅਸੀਂ ਮੋਰਚਾ ਲਾਇਆ ਪਾਣੀ ਦਾ ਪਿਛਲੇ ਸਾਲ, ਘੱਲ ਖੁਰਦ ਪਿੰਡ ਹੈ ਜ਼ਿਲ੍ਹੇ ਫਿਰੋਜ਼ਪੁਰ ਦਾ। ਮੈਂ 200 ਪਿੰਡਾਂ 'ਚ ਐਂ ਗਿਆ ਪ੍ਰਚਾਰ ਕਰਨ। ਮੈਂ ਕਿਹਾ ਪੰਜਾਬ ਦੇ ਲੋਕੋ, ਜਿਹੜੀ ਇੰਦਰਾ ਗਾਂਧੀ ਨਹਿਰ ਜਾਂਦੀ ਹੈ ਰਾਜਸਥਾਨ ਨੂੰ, ਉਹਦੇ ਲਿਫਾਫਾ ਪਾ ਰਹੇ ਸੀ ਮੋਟਾ, ਪੱਕਾ ਕਰਕੇ ਕੰਕਰੀਟ ਪਾ ਕੇ ਲਿਫਾਫਾ ਪਾ ਰਹੇ ਸੀ। ਇੱਥੇ ਪੱਕੀ ਹੋ ਗਈ ਨਹਿਰ ਤੁਹਾਡੀ?
ਇੱਥੇ ਵੀ ਪਾਇਆ ਜੀ।
ਇਹ ਕਿਉਂ ਪਾਉਣ ਦਿੱਤਾ? ਇਹ ਗਲਤ ਹੈ। ਇਹ ਜਦੋਂ ਲਿਫਾਫਾ ਪੈ ਗਿਆ, ਕੰਕਰੀਟ ਪੈ ਗਿਆ, ਜਿਹੜਾ ਪਾਣੀ ਸਿਮ ਕੇ ਜੀਰ ਕੇ ਥੱਲੇ ਜਾਂਦਾ, ਉਹ ਜਾਣੋਂ ਹਟ ਜਾਂਦਾ। ਜਿਹੜੀ ਮਿੱਠੇ ਪਾਣੀ ਦੀ ਪਰਤ ਬਣੀ ਹੁੰਦੀ ਹੈ ਦੂਰ ਦੂਰ ਤੱਕ, ਇਹ ਪਾਣੀ ਐ ਥੋੜੀ ਇੱਥੇ ਤੱਕ, ਇਹ ਪਾਣੀ ਇੱਥੋਂ ਕਈ ਕਿਲੋਮੀਟਰ ਐ ਜਾਂਦਾ ਥੱਲੇ ਨਹਿਰਾਂ ਦੇ ਨਾਲ। ਉਹ ਤੁਹਾਨੂੰ ਪਤਾ ਹੀ ਨਹੀਂ ਹੋਣਾ ਵੀ ਇਹ ਲਿਫਾਫਾ ਪੈਣ ਦਾ ਕੀ ਨੁਕਸਾਨ। ਮੈਂ 200 ਪਿੰਡ 'ਚ ਗਿਆ ਫਿਰੋਜ਼ਪੁਰ ਦੇ 'ਚ, ਲੋਕਾਂ ਨੂੰ ਉਠਾਇਆ। ਮੈਂ ਚੱਕੀ ਮਨ ਸਿੰਘ ਵਾਲਾ ਪਿੰਡ ਆ ਫਰੀਦਕੋਟ ਦਾ, ਉੱਥੋਂ ਹਰੀਕੇ ਪੱਤਣ ਤੱਕ 85 ਕਿਲੋਮੀਟਰ ਦਾ ਏਰੀਆ ਰੋਕਿਆ ਲਿਫਾਫਾ ਪੈਣ ਤੋਂ। ਸਮਝਾਇਆ ਲੋਕਾਂ ਨੂੰ ਲਿਫਾਫਾ ਪੈਣ ਦਾ ਨੁਕਸਾਨ ਕੀ ਹੈ, ਇਹਦਾ ਦੂਹਰਾ ਨੁਕਸਾਨ ਆ। ਮੈਂ ਕਿਹਾ, ਇੱਕ ਤਾਂ ਥੱਲੇ ਪਾਣੀ ਜਾਣੋਂ ਹਟ ਜਾਣਾ, ਕਿਉਂਕਿ ਉੱਥੇ ਪਾਣੀ ਖਾਰੇ ਆ ਧਰਤੀ ਹੇਠ। ਉਹ ਨਹਿਰਾਂ ਕਰਕੇ ਪਾਣੀ ਮਿੱਠੇ ਹੋਏ ਆ, ਥੱਲੇ ਪਾਣੀ ਜਦੋਂ ਗਿਆ ਤਾਂ ਉਹ ਜਿਹੜਾ ਦੂਜਾ ਨੁਕਸਾਨ ਦਾ ਕੀ ਸੀਗਾ, ਉਹ ਜਿਹੜੀ ਰਾਜਸਥਾਨ ਨੂੰ ਨਹਿਰ ਜਾਂਦੀ ਹੈ, ਉਹ 'ਚ 12,000 ਕਿਊਸਕ ਪਾਣੀ ਜਾਂਦਾ ਹੈ।
12,000 ਕਿਊਸਕ ਪਾਣੀ ਇਸ ਵੇਲੇ ਵਗ ਰਿਹਾ ਹੈ। ਜੋ ਪੱਕੀ ਹੋ ਜਾਂਦੀ, ਕੰਕਰੀਟ ਪਾਈ ਜਾਂਦਾ, ਲਿਫਾਫਾ ਪਾਇਆ ਜਾਂਦਾ, 18,500 ਕਿਊਸਕ ਪਾਣੀ ਜਾਣਾ ਸੀ। 18,500 ਕਿਊਸਕ ਪਤਾ ਕਿੰਨਾ ਹੁੰਦਾ? ਜਿੰਨਾ ਪਾਣੀ ਇੱਕ ਸਤਲੁਜ ਦਰਿਆ 'ਚ ਵਗਦਾ ਹੈ। ਇੱਕ ਦਰਿਆ ਦਾ ਪਾਣੀ ਇੱਕ ਨਹਿਰ 'ਚ ਪਾ ਕੇ ਰਾਜਸਥਾਨ ਦੇ ਟਿੱਬੇ 'ਚ ਲਈ ਤੇ ਸਾਡੇ ਲੋਕ ਇੱਥੇ ਪੀਣ ਵਾਲੇ ਪਾਣੀ ਨੂੰ ਮਰਦੇ ਆ। ਮੈਂ ਗਿਆ ਇੱਧਰ ਨਗਲਾ, ਸਿੰਗੋ, ਲਹਿਰੀ, ਪਿੰਡਾਂ ਦੇ ਵਿੱਚ ਇੰਨਾ ਮਾੜਾ ਹਾਲ ਹੈ ਪਾਣੀ ਦਾ, 20 ਰੁਪਏ ਦਾ ਤੌੜਾ ਮੁੱਲ ਵਿਕਦਾ ਉੱਥੇ। ਪਰ ਪਾਣੀ ਸਾਡਾ ਮੁੱਦਾ ਹੀ ਹੈ ਨਹੀਂ। ਪਾਣੀ ਮੁੱਦਾ ਹੈਗਾ ਸਾਡਾ? ਤੁਹਾਡੇ ਆਉਣ ਵਾਲੇ 20 ਸਾਲਾਂ ਨੂੰ ਤੁਹਾਡੀਆਂ ਨਸਲਾਂ ਨੇ ਇੱਥੇ ਤਿਹਾਏ ਮਰ ਜਾਣਾ ਤੜਫ ਤੜਫ ਕੇ ਬਿਨਾਂ ਪਾਣੀ ਤੋਂ। ਜੇ ਪਾਣੀ ਆ ਤਾਂ ਜੀਵਨ ਹੈ। ਗੁਰਬਾਣੀ 'ਚ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਾਣੀ ਪਿਓ ਆ, ਧਰਤੀ ਮਾਂ ਹੈ। ਜੇ ਮਾਂ ਪਿਓ ਹੀ ਮਰ ਗਏ, ਧਰਤੀ ਬੰਜਰ ਹੋ ਗਈ, ਪਿਓ ਰਿਹਾ ਨਾ ਜਿਉਂਦਾ ਪਾਣੀ, ਤਾਂ ਨਸਲਾਂ ਕਿਵੇਂ ਪੈਦਾ ਹੋਣਗੀਆਂ? ਸਾਡਾ ਤਾਂ ਮੁੱਦਾ ਹੀ ਹੈ ਨਹੀਂ ਪਾਣੀ। ਨਾ ਸਾਡੇ ਸਿਆਸੀ ਲੋਕਾਂ ਦਾ ਕਦੇ ਏਜੰਡਾ ਰਿਹਾ, ਨਾ ਸਾਡੇ ਲੋਕਾਂ ਦੇ ਕਦੇ ਮੁੱਦੇ ਤੇ ਗੱਲ ਆਈ ਵੀ ਪਾਣੀ ਵੀ ਮੁੱਕ ਜੂਗਾ ਯਾਰ, ਪਾਣੀ ਕਿਵੇਂ ਮੁੱਕ ਜੂ? ਇਹ ਹਾਲੇ ਨਹੀਂ ਮੰਨਣ ਨੂੰ ਤਿਆਰ ਪਾਣੀ ਕਿਵੇਂ ਮੁੱਕ ਜੂ। ਰੋਪੜ ਜ਼ਿਲ੍ਹਾ ਪੰਜਾਬ ਦਾ ਪਹਿਲਾ ਜ਼ਿਲ੍ਹਾ ਬਣ ਗਿਆ ਜਿਹਦੇ ਇੱਕ ਪਿੰਡ ਦੇ ਵਿੱਚੋਂ ਬਿਲਕੁਲ ਪਾਣੀ ਮੁੱਕ ਚੁੱਕਿਆ। ਕੇਪਟਾਊਨ ਸ਼ਹਿਰ ਹੈ ਦੱਖਣੀ ਅਫਰੀਕਾ ਦਾ, ਬਹੁਤ ਮਸ਼ਹੂਰ ਸ਼ਹਿਰ ਹੋਇਆ ਕੇਪਟਾਊਨ।